ਸੈਂਟਰਲ ਤੋਂ MLA Raman Arora ਸਾਡੇ ਨਾਲ ਨੇ। ਅਰੋੜਾ ਸਾਹਿਬ ਬੜੇ ਖੁਸ਼-ਖੁਸ਼, ਚਿਹਰੇ ਦੇ ਮਿਜ਼ਾਜ ਬਦਲੇ ਹੋਏ ਨੇ।
ਅੱਜ ਜੋ ਏਡੀ ਵੱਡੀ ਜਿੱਤ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਸੀਐਮ ਸਾਹਿਬ ਦੇ ਤੇ ਪਿਆਰ ਸਦਕੇ ਅੱਜ jalandhar ਨੂੰ ਜਿੱਤ ਮਿਲੀ ਹੈ। ਮੈਂ ਸਾਰੇ jalandhar ਦੇ ਵੋਟਰਾਂ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਕਿ ਐਡਾ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਮਿਲਿਆ।
ਤੁਹਾਡੇ ਤੇ ਕਿੰਨਾ ਕੁ ਪਰਸਨਲੀ ਪ੍ਰੈਸ਼ਰ ਸੀਗਾ ਇਹ ਸੀਟ ਕੱਢਣੀ? ਇਕੱਲੇ MLA ਸ਼ਹਿਰ ਦੇ ਤੁਸੀਂ ਡਟੇ ਹੋਏ ਸੀਗੇ, ਪਰਿਵਾਰ ਨੂੰ ਵੀ ਨਾਲ ਲੈ ਲੈ ਕੇ ਜਾਂਦੇ ਪਏ ਸੀਗੇ, ਇਕੱਲੇ ਤੇ ਪ੍ਰੈਸ਼ਰ ਕਿੰਨਾ ਸੀਗਾ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਦਿਸ਼ਾ ਨਿਰਦੇਸ਼ ਦਿੱਤੇ ਆ, ਅਸੀਂ ਸਿਰਫ ਉਹਨਾਂ ਤੇ ਕੰਮ ਕੀਤਾ। ਸਾਡੇ ਜਰਨੈਲ ਉਹੀ ਨੇ, ਉਹਨਾਂ ਦੀ ਜਰਨੈਲੀਅਤ ਹੇਠਾਂ ਹੀ ਅਸੀਂ ਸਾਰਾ ਕੰਮ ਕੀਤਾ। ਜਿੱਦਾਂ ਉਹ ਸਾਨੂੰ ਨਿਰਦੇਸ਼ ਦਿੰਦੇ ਰਹੇ, ਅਸੀਂ ਉੱਦਾਂ ਕੰਮ ਕਰਦੇ ਰਹੇ ਔਰ ਉਹਨਾਂ ਦੇ ਨਿਰਦੇਸ਼ ਤਾਂ ਹੀ ਅੱਜ ਏਡੀ ਵੱਡੀ ਜਿੱਤ ਪ੍ਰਾਪਤ ਹੋਈ ਹੈ।
ਇਹ ਇਲੈਕਸ਼ਨ ਤੁਹਾਡੇ ਇਰਦ ਗਿਰਦ ਵੀ ਬੜਾ ਘੁੰਮਿਆ, ਜਿਸ ਤਰ੍ਹਾਂ Sheetal Angural ਨੇ ਆਰੋਪ ਲਗਾਏ, ਜਿਸ ਤਰ੍ਹਾਂ ਉਹ ਆ ਕੇ ਤੁਹਾਡੇ ਪੁਰਾਣੇ ਹੀ ਸਾਥੀ, ਤੁਹਾਡੇ ਪੁਰਾਣੇ ਹੀ ਯਾਰ, ਜੋ ਇਲੈਕਸ਼ਨ ਪਰਸਨਲ ਲੈਵਲ ਤੇ ਚਲਾ ਗਿਆ ਸੀਗਾ, ਹੁਣ ਰਿਲੀਫ ਮਹਿਸੂਸ ਕਰ ਰਹੇ ਹੋ?
ਦੇਖੋ, ਲੋਕਾਂ ਨੇ ਫਤਵਾ ਦੇਤਾ, ਲੋਕਾਂ ਨੇ ਦੱਸ ਦਿੱਤਾ ਕੌਣ ਗਲਤ ਕੌਣ ਠੀਕ ਹੈ। ਅਸੀਂ ਇਸ ਕਰਕੇ ਨਹੀਂ ਬੋਲੇ ਵੀ ਲੋਕਾਂ ਕੋਲ ਇੱਕ ਅਧਿਕਾਰ ਹੁੰਦਾ ਵੋਟ ਪਾਉਣ ਦਾ, ਉਹ ਵੋਟ ਰਾਹੀਂ ਉਹ ਦੱਸ ਦਿੰਦੇ ਵੀ ਕੌਣ ਠੀਕ ਹੈ ਕੌਣ ਗਲਤ ਹੈ। ਉਹ ਲੋਕਾਂ ਨੇ ਦੱਸ ਦਿੱਤਾ, ਅਸੀਂ ਤੇ ਕੰਮ ਉਹ ਕਰ ਰਹੇ ਜਿਹਦਾ ਜਵਾਬ ਲੋਕਾਂ ਨੇ ਦੇਣਾ, ਉਹ ਅੱਜ ਦੇ।
ਕੋਈ ਮੈਸੇਜ Sheetal Angural ਨੂੰ ਸਾਡੇ ਜ਼ਰੀਏ, ਅਬ ਤੋਂ ਆਪਣੇ ਪੁਰਾਣੇ ਸਾਥੀ ਨੂੰ, ਕਹਿੰਦੇ ਮੋਟਰਸਾਈਕਲ ਤੇ ਵਾਪਸ ਗਏ ਸੀਗੇ।
ਨਹੀਂ, ਦੇਖੋ ਗੱਲ ਇਸ ਤਰ੍ਹਾਂ ਵਾ, ਅਸੀਂ ਤੇ ਅੱਜ ਵੀ ਉਹਨਾਂ ਨੂੰ ਇਹੀ ਕਵਾਂਗੇ ਵੀ ਪ੍ਰਮਾਤਮਾ ਉਹਨਾਂ ਦਾ ਸਵਾਸਥ ਠੀਕ ਰੱਖੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਸਹੀ ਨੀਤੀਆਂ ਵਾਲੇ ਪਾਸੇ ਚੱਲਣ, ਤਾਂ ਕਿ ਜਿਹੜੇ ਲੋਕ ਉਹਨਾਂ ਨੂੰ ਹੋਰ ਜ਼ਿਆਦਾ ਪਿਆਰ ਕਰਨ, ਕਿਉਂਕਿ ਉਹ ਲੋਕਾਂ ਦੀ ਭਲਾਈ ਦੇ ਕੰਮ ਕਰਨ, ਚਾਹੇ ਜਿਸ ਵੀ ਪਾਰਟੀ 'ਚ ਰਹਿਣ, ਲੋਕਾਂ ਦੀ ਭਲਾਈ ਦੇ ਕੰਮ ਕਰਨ, ਲੋਕਾਂ ਨਾਲ ਪਿਆਰ ਕਰਨ।
ਤੁਸੀਂ ਵਿਧਾਨ ਸਭਾ ਜਦੋਂ ਗਏ ਸੀਗੇ Sheetal Angural ਦੇ, ਤੁਸੀਂ ਇਕੱਠੇ ਕੁੜਤੇ ਪਜਾਮੇ ਜੈਕਟਾਂ ਸੇਮ ਸਵਾਉਂਦੇ ਸੀਗੇ, ਹੁਣ ਤੁਹਾਡੇ ਸਾਥੀ ਬਣ ਗਏ mohinderbhagat, ਇਹਨਾਂ ਨਾਲ ਤੁਹਾਡੀ ਟਿਊਨਿੰਗ ਕਿੱਦਾਂ ਦੀ ਰਹੂਗੀ?
ਦੇਖੋ, ਮੇਰੀ ਟਿਊਨਿੰਗ ਪਹਿਲਾਂ ਵੀ ਉਹਨਾਂ ਨਾਲ ਠੀਕ ਸੀ, ਮਹਿੰਦਰ ਜੀ ਨਾਲ ਠੀਕ ਸੀਗੀ। ਇਹ ਇੱਕ ਸਮਾਜਿਕ ਰਿਸ਼ਤੇ ਵੀ ਹੁੰਦੇ ਨੇ, ਇਨਸਾਨ ਨੂੰ ਇੱਕ ਰਿਸ਼ਤਿਆਂ ਨਾਲ ਦੇਖਣਾ, ਸਮਾਜਿਕ ਰਿਸ਼ਤੇ ਵੀ ਹੁੰਦੇ ਨੇ। ਅਸੀਂ ਜਿਸ ਤਰ੍ਹਾਂ ਦੇ ਪਹਿਲਾਂ ਸੀਗੇ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਵੀ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਪਸੰਦ ਕਰੂਗਾ, ਅਸੀਂ ਉਹਦੇ ਨਾਲ ਖੜੇ ਹਾਂ ਔਰ ਉਹਨਾਂ ਦੇ ਨਾਲ ਲੈ ਕੇ ਅੱਗੇ ਹੀ ਚੱਲਾਂਗੇ।
ਧੰਨਵਾਦ ਔਰ ਮੁਬਾਰਕਾਂ ਇੱਕ ਵਾਰ ਫਿਰ ਤੋਂ ਤੁਹਾਨੂੰ। ਇਹ ਸਨ jalandhar ਸੈਂਟਰਲ ਦੇ MLA Raman Arora, ਜੋ ਦੱਸ ਰਹੇ ਨੇ ਕਿ ਇਹ ਜਰਨੈਲ, ਇਹਨਾਂ ਦੇ ਜਰਨੈਲ ਯਾਨੀ ਕਿ ਮੁੱਖ ਮੰਤਰੀ bhagwant mann ਦੀ ਹੀ ਜਿੱਤ ਹੈ, ਉਹਨਾਂ ਦੀ ਮਿਹਨਤ ਰੰਗ ਲਿਆਈ ਹੈ। ਔਰ ਜਿਸ ਤਰ੍ਹਾਂ Sheetal Angural ਇਹਨਾਂ ਤੇ ਆਰੋਪ ਲਾਉਂਦੇ ਰਹੇ, ਉਹਦਾ ਜਵਾਬ ਇਹਨਾਂ ਨੇ ਫਿਰ ਤੋਂ ਫੁੱਲਾਂ ਦੇ ਨਾਲ ਹੀ ਦਿੱਤਾ ਹੈ, ਆਸਾਨ ਸ਼ਬਦਾਂ ਦੇ ਵਿੱਚ ਹੀ ਕਿਹਾ ਔਰ ਉਹਨਾਂ ਦੀ ਤੰਦਰੁਸਤੀ ਦੀ ਹੀ ਮਨੋਕਾਮਨਾ ਕੀਤੀ ਹੈ। ਕੈਮਰਾਮੈਨ ਕੁਲਦੀਪ ਦੇ ਨਾਲ ਰਮਾਨ ਚੁਗਾਬਾਦ, dainiksavera ਟੀਵੀ, jalandhar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।